ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sach Di Khoj with Baldev Singh MA ਤੇ। ਸਾਡੀ ਵਿਚਾਰ ਲੜੀ ਚੱਲ ਰਹੀ ਸੀ ਗੁਰੂ ਕੀਆਂ ਸਾਖੀਆਂ ਕਿਤਾਬ ਉੱਪਰ। ਭੱਟ ਵਹੀਆਂ ਦੇ ਉੱਤੇ ਮੈਂ ਦੋ ਤਿੰਨ ਵੀਡੀਓ ਬਣਾਈਆਂ ਸਨ ਤੇ ਮੈਂ ਆਪਣਾ ਭਰੋਸਾ ਪ੍ਰਗਟ ਕੀਤਾ ਸੀ ਕਿ ਇਹ ਭੱਟ ਵਹੀਆਂ ਜਿਹੜੀਆਂ ਹਨ, ਇਹ ਇਤਿਹਾਸ ਲਈ ਕਾਫੀ ਪੋਜ਼ਿਟਿਵ ਸਾਨੂੰ ਮਟੀਰੀਅਲ ਪ੍ਰੋਵਾਈਡ ਕਰਦੀਆਂ ਹਨ। ਪਰ ਮੈਂ ਜੋ ਅੱਗੋਂ ਭੱਟ ਵਹੀਆਂ ਦੀ ਵਿਚਾਰ ਖੋਜ ਕੀਤੀ ਹੈ, ਮੈਨੂੰ ਕੁਝ ਅਜਿਹੇ ਤੱਥ ਮਿਲੇ ਨੇ ਜਿਨ੍ਹਾਂ ਨੂੰ ਪੜ੍ਹ ਸੁਣ ਕੇ ਮੇਰਾ ਦਿਮਾਗ ਚਕਰਾ ਗਿਆ ਤੇ ਮੈਂ ਸਮਝਿਆ ਕਿ ਮੈਂ ਆਪਣੇ ਸਰੋਤਿਆਂ ਦੇ ਨਾਲ ਇਹਨਾਂ ਬਾਰੇ ਵੀ ਵਿਚਾਰ ਸਾਂਝੇ ਕਰਾਂ, ਨਹੀਂ ਤਾਂ ਮੈਂ ਅਣਜਾਣੇ ਵਿੱਚ ਹੀ ਸਰੋਤਿਆਂ ਨੂੰ ਗੁੰਮਰਾਹ ਕਰਨ ਦਾ ਭਾਗੀਦਾਰੀ ਬਣ ਜਾਵਾਂਗਾ। ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦਿੱਲੀ ਦੇ ਵਿੱਚ ਜੋਤੀ ਜੋਤ ਸਮਾ ਗਏ ਸਨ। ਬਾਲ ਅਵਸਥਾ ਦੇ ਵਿੱਚ, ਕੋਈ 7.75 ਸਾਲ ਦੀ ਉਮਰ ਦੱਸੀ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦਾ ਉੱਥੇ ਦਾਹ ਸੰਸਕਾਰ ਯਮੁਨਾ ਨਦੀ ਦੇ ਕੰਢੇ ਤੇ ਕਰ ਦਿੱਤਾ ਗਿਆ ਸੀ। ਉਹਨਾਂ ਦੀ ਦਾਦੀ ਬੱਸੀ, ਉਹਨਾਂ ਦੀ ਮਾਤਾ ਜੀ ਉਹ ਉੱਥੇ ਸਨ, ਮਾਤਾ ਸੁਲੱਖਣੀ ਜੀ, ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਸਾਹਮਣੇ ਉਹਨਾਂ ਦਾ ਦਾਹ ਸੰਸਕਾਰ ਕਰ ਦਿੱਤਾ ਗਿਆ। ਤੇ ਗੁਰਮਤਿ ਮਰਜ਼ਾਦਾ ਜਿਹੜੀ ਸਾਨੂੰ ਦ੍ਰਿੜ ਕਰਾਈ ਜਾਂਦੀ ਹੈ ਕਿ ਦਾਹ ਸੰਸਕਾਰ ਤੋਂ ਬਾਅਦ ਵਿੱਚ ਜਾਂ ਇਨਸਾਨ ਦੇ ਇਸ ਸੰਸਾਰ ਤੋਂ ਕੂਚ ਕਰਨ ਦੇ ਤੋਂ ਉਪਰੰਤ ਮਰੇ ਹੋਏ ਸਰੀਰ ਨੂੰ ਜਿਵੇਂ ਮਰਜ਼ੀ ਅਸੀਂ ਵਿਲੇ ਲਾਉਨੇ ਆ, ਉਹਦੇ ਨਾਲ ਅੱਗੋਂ ਉਸ ਨੂੰ ਕੋਈ ਲਾਭ ਜਾਂ ਹਾਨੀ ਨਹੀਂ ਹੁੰਦੀ। ਅਸੀਂ ਦੇਖਾਂਗੇ ਭੱਟ ਵਹੀਆਂ ਦੇ ਵਿੱਚ ਕੀ ਲਿਖਿਆ। ਲਿਖ ਤੁਮ ਗੁਰੂ ਰਾਮ ਰਾਏ, ਬੇਟਾ ਗੁਰੂ ਹਰ ਰਾਏ ਜੀ ਕਾ, ਔਲਾਦ ਗੁਰੂ ਅਰਜਨ ਜੀ ਸੋਢੀ ਖੱਤਰੀ ਵੰਸ਼, ਵਾਸੀ ਕੀਰਤਪੁਰ, ਰਾਜ ਕਹਿਲੂਰ, ਸੰਮਤ 1721, ਜੇਠ ਵਦੀ ਤੇਰਸ ਕੋ ਦਿਉ ਆਪਣੇ ਭਾਈ ਗੁਰੂ ਹਰਕ੍ਰਿਸ਼ਨ ਜੀ ਕੇ ਫੂਲ ਲੈ ਕੇ ਗੰਗਾ ਜੀ ਆਇਆ। ਸਾਥ ਮਾਤਾ ਸੁਲੱਖਣੀ ਜੀ, ਸ਼੍ਰੀ ਹਰਕ੍ਰਿਸ਼ਨ ਜੀ ਦੀ ਮਾਤਾ ਜੀ, ਕਿਉਂਕਿ ਰਾਮ ਰਾਏ ਜੀ ਤੇ ਸ਼੍ਰੀ ਹਰਕ੍ਰਿਸ਼ਨ ਜੀ ਸਕੇ ਭਰਾ ਸਨ, ਰਾਮ ਰਾਏ ਵੱਡੇ ਸਨ। ਸਾਥ ਦੀਵਾਨ ਦਰਗਾਹ ਮੱਲ ਛਿੱਬਰ ਆਇਆ। ਪੰਡਾ ਵਹੀ ਪੰਡਤ ਭਵਾਨੀ ਦਾਸ ਕੀ ਹਵੇਲੀ ਸੋਢੀਆਂ ਹਰਿਦੁਆਰ। ਹੁਣ ਜੇਕਰ ਇਹ ਭੱਟ ਵਹੀ ਨੂੰ ਇਤਿਹਾਸਕ ਆਧਾਰ ਮੰਨੀਏ, ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਭੱਟ ਵਹੀਆਂ ਦੇ ਵਿੱਚ ਕਾਫੀ ਚੰਗਾ ਇਤਿਹਾਸਕ ਮਟੀਰੀਅਲ ਹੈ, ਤੇ ਇਸ ਅਨੁਸਾਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਾਹ ਸੰਸਕਾਰ ਤੋਂ ਬਾਅਦ ਵਿੱਚ ਉਹਨਾਂ ਦੇ ਮਾਤਾ ਜੀ ਮਾਤਾ ਸੁਲੱਖਣੀ ਤੇ ਉਹਨਾਂ ਦੇ ਵੱਡੇ ਭਰਾ ਰਾਮ ਰਾਏ ਤੇ ਦੀਵਾਨ ਦਰਗਹ ਮੱਲ, ਇਹ ਤਿੰਨ ਜਾਣੇ ਉਹਨਾਂ ਦੀਆਂ ਅਸਥੀਆਂ ਲੈ ਕੇ ਹਰਿਦੁਆਰ ਗਏ। ਜਿਵੇਂ ਹਿੰਦੂ ਪਰਿਵਾਰਾਂ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਕਰਮ ਕਾਂਡ ਕੀਤੇ ਜਾਂਦੇ, ਉਹ ਸਾਰੇ ਕਰਮ ਕਾਂਡ ਇਹਨਾਂ ਨੇ ਕੀਤੇ। ਅਸੀਂ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਪੜ੍ਹਾਂਗੇ। ਹਾਲੇ ਇੱਕ ਹੋਰ ਭੱਟ ਵਹੀ ਜਿਹੜੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਹੀ ਇਹ ਦਾਹ ਸੰਸਕਾਰ ਤੋਂ ਉਪਰੰਤ ਕੀਤੇ ਗਏ ਕਾਰਜ ਕੰਮ ਲਈ ਲਿਖੀ ਗਈ ਹੈ। ਇਹ ਹੈ: ਸੰਗਤ ਬੇਟਾ ਬਿੰਨਾ ਉੱਪਲ ਕਾ, ਵਾਸੀ ਅੰਬ ਮਾੜੀ ਪਰਗਨਾ ਮੀਏਂ ਕੀ ਮੋੜ, ਨਾਨੂ ਰਾਮ ਬੇਟਾ ਬਾਘੇ ਛੀਪੇ ਕਾ, ਵਾਸੀ ਮਹੱਲਾ ਦਿਲ ਵਾਲੀ ਦਿੱਲੀ, ਜੱਗੂ ਬੇਟਾ ਪਦਮੇ ਕਾ, ਵਾਸੀ ਦੁਬੁਰਜੀ ਪਰਗਨਾ ਸੋਧਰਾ, ਦਈਆ ਬੇਟਾ ਮੂਲੇ ਕਾ, ਵਾਸੀ ਅਲੀਪੁਰ ਸਮਾਲੀ ਪਰਗਨਾ ਮੁਲਤਾਨ। ਗੁਰੂ ਹਰਕ੍ਰਿਸ਼ਨ ਜੀ ਕੀ ਭਸਮ ਦਿੱਲੀ ਸੇ ਲੇਕਰ ਕੀਰਤਪੁਰ ਪਰਗਨਾ ਕਹਿਲੂਰ, ਸੰਮਤ 1721 ਭਾਦਮ ਵਦੀ ਏਕਾਦਸ਼ੀ ਕੋ ਵਿਭੂਤੀ ਸਤਲੁਦਰ ਨਦੀ ਮੇਂ ਪਵਾਈ, ਗੁਰੂ ਜੀ ਕੀ ਕੜਾਹੀ ਬਾਂਟੀ। ਭੱਟ ਵਹੀ ਤਲੌਂਦਾ ਪਰਗਨਾ ਜੀਂਦ।
ਸੋ ਜੇਕਰ ਅਸੀਂ ਇਹਨਾਂ ਭੱਟ ਵਹੀਆਂ ਨੂੰ ਗੁਰਮਤਿ ਦਾ ਆਧਾਰ ਬਣਾਉਂਦੇ ਹਾਂ, ਤਾਂ ਇਹਨਾਂ ਭੱਟ ਵਹੀਆਂ ਅਨੁਸਾਰ ਤਾਂ ਅੱਠਵੇਂ ਪਾਤਸ਼ਾਹ ਦੇ ਸਮੇਂ ਪੂਰਨ ਰੂਪ ਵਿੱਚ ਹਿੰਦੂ ਰਹੁ ਰੀਤ ਨੂੰ ਅਪਣਾਇਆ ਗਿਆ ਸੀ, ਜੋ ਗੁਰੂ ਨਾਨਕ ਦੇ ਨਿਰਮਲ ਪੰਥ ਸ਼ੁਰੂ ਹੋਣ ਤੋਂ ਪਹਿਲਾਂ ਚੱਲ ਰਿਹਾ ਸੀ, ਉਹੀ ਕੀਤਾ ਗਿਆ। ਆਓ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਸ਼ਬਦ ਪੜ੍ਹਦੇ ਹਾਂ ਕਿ ਮਰਨ ਤੋਂ ਉਪਰੰਤ ਕੀਤੇ ਹੋਏ ਸਾਰੇ ਕੰਮ ਉਸ ਦੀ ਆਤਮਾ ਦੇ ਨਾਲ ਉਹਨਾਂ ਕਰਮਾਂ ਦਾ ਕੋਈ ਸੰਬੰਧ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਪੰਨਾ ਨੰਬਰ 648 ਉੱਤੇ ਰਾਗ ਸੋਰਠ ਵਿੱਚ ਲਿਖਦੇ ਨੇ, ਮਹੱਲਾ ਪਹਿਲਾ, ਇੱਕ ਦੱਜੈ ਇੱਕ ਦੱਬੀਐ ਇਕਨਾ ਕੁੱਤੇ ਖਾਹਿ। ਕਹਿੰਦੇ ਇੱਕ ਨੂੰ ਦਾਗ ਦਿੰਦੇ ਨੇ, ਇੱਕ ਨੂੰ ਦੱਬ ਦਿੰਦੇ ਨੇ, ਇਕਨਾਂ ਨੂੰ ਕੁੱਤਿਆਂ ਅੱਗੇ ਪਾ ਦਿੰਦੇ ਨੇ ਕਿ ਸਰੀਰ ਕਿਸੇ ਦੇ ਕੰਮ ਆ ਜਾਏ। ਇੱਕ ਪਾਣੀ ਵਿੱਚ ਉਸੱਟੀਐ, ਇੱਕ ਭੀ ਫਿਰ ਹੱਸਣ ਪਾਏ। ਇੱਕ ਨੂੰ ਪਾਣੀ ਵਿੱਚ ਵਹਾ ਦਿੱਤਾ ਜਾਂਦਾ ਹੈ ਕਿ ਪਾਣੀ ਦੇ ਜਾਨਵਰ ਉਹ ਮਾਸ ਨੂੰ ਖਾ ਜਾਣ, ਉਹਨਾਂ ਦਾ ਭੋਜਨ ਬਣੇ। ਇੱਕ ਪਾਣੀ ਵਿੱਚ ਉਸੱਟੀਐ, ਇੱਕ ਭੀ ਫਿਰ ਹੱਸਣ ਪਾਏ। ਹੱਸਣ ਖੂਹ, ਪਾਰਸੀ ਲੋਕ ਵਗੈਰਾ ਹੱਸਣ ਖੂਹ ਦੇ ਉੱਤੇ ਮੁਰਦੇ ਨੂੰ ਸੁੱਕੇ ਖੂਹ ਤੇ ਪਾ ਦਿੰਦੇ ਨੇ, ਉੱਥੇ ਜਾਨਵਰ ਖਾ ਜਾਂਦੇ ਨੇ। ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਹੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਮੈਨੂੰ ਨਹੀਂ ਪਤਾ ਕਿ ਰੂਹਾਂ ਕਿੱਥੇ ਜਾ ਕੇ ਸਮਾ ਜਾਂਦੀਆਂ ਹਨ। ਇੱਥੇ ਅਸੀਂ ਇੱਕ ਇਸ ਸੰਦਰਭ ਵਿੱਚ ਸ਼ਬਦ ਨੂੰ ਵਰਤ ਰਹੇ ਹਾਂ, ਅਸੀਂ ਇਸ ਨੂੰ ਸਮਝ ਰਹੇ ਹਾਂ ਕਿ ਮਰਨ ਤੋਂ ਉਪਰੰਤ ਕੀਤੇ ਹੋਏ ਕਾਰਜ ਜੀਵ ਆਤਮਾ ਨੂੰ ਦੇ ਕਿਸੇ ਕੰਮ ਦੇ ਨਹੀਂ ਹਨ। ਜੇਕਰ ਗੁਰੂ ਨਾਨਕ ਦਾ ਮਤ ਇਹ ਸੀ, ਫਿਰ ਛੇਵੇਂ ਅੱਠਵੇਂ ਪਾਤਸ਼ਾਹ ਦੇ ਪਰਿਵਾਰ ਵਿੱਚ ਜਿਹੜੇ ਕਿ ਉਹਨਾਂ ਦੇ ਚਾਰ ਪੰਜ ਪੀੜ੍ਹੀਆਂ ਤੋਂ ਗੁਰਗੱਦੀ ਚੱਲੀ ਆਉਂਦੀ ਸੀ, ਗੁਰੂ ਦੀ ਨਾਨਕ ਦੀ ਜੋਤ ਚੱਲੀ ਆਉਂਦੀ ਸੀ, ਤੇ ਇੰਨਾ ਗਿਆਨ ਨਹੀਂ ਹੋਏਗਾ ਕਿ ਗੁਰੂ ਪਰਿਵਾਰ ਗੁਰਬਾਣੀ ਨਹੀਂ ਪੜ੍ਹਦੇ ਹੋਣਗੇ? ਜੇਕਰ ਇਹ ਭੱਟ ਵਹੀਆਂ ਸਹੀ ਹਨ ਤਾਂ ਫਿਰ ਗੁਰਬਾਣੀ ਗਲਤ ਹੋ ਜਾਂਦੀ ਹੈ। ਫਿਰ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਗੁਰਬਾਣੀ ਸਿਰਫ ਲੋਕਾਂ ਨੂੰ ਸੁਣਾਉਣ ਲਈ ਲਿਖੀ ਗਈ ਸੀ।
ਆਓ ਅਸੀਂ ਇੱਕ ਹੋਰ ਸ਼ਬਦ ਪੜ੍ਹਦੇ ਹਾਂ। ਇਹ ਮਹੱਲਾ ਪੰਜਵਾਂ ਦਾ ਸ਼ਬਦ ਹੈ। ਅਸਲ ਵਿੱਚ ਸਾਡੇ ਸਤਿਗੁਰੂ ਸਰੀਰ ਨੂੰ ਮਰ ਜਾਣ ਤੋਂ ਬਾਅਦ ਮਿੱਟੀ ਸਮਝਦੇ ਹਨ। ਜਿਵੇਂ ਨਿਰਜਿੰਦ ਪੱਥਰ ਹੈ, ਐਵੇਂ ਇਹ ਸਰੀਰ ਜਿਹੜਾ ਮਰ ਗਿਆ, ਜਿਹਦੇ ਵਿੱਚੋਂ ਜੋਤ ਨਿਕਲ ਗਈ, ਉਹ ਮਿੱਟੀ ਪੱਥਰ ਦੇ ਬਰਾਬਰ ਹੈ। ਭਾਵ ਉਸ ਨੂੰ ਕਿਸੇ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਆਓ ਪੜ੍ਹਦੇ ਹਾਂ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੇ ਸੇਵ। ਜਿਹੜੇ ਪੱਥਰ ਨੂੰ ਦੇਵਤੇ ਕਹਿੰਦੇ ਆ, ਉਹਨਾਂ ਦੀ ਸਾਰੀ ਜਿਹੜੀ ਮਿਹਨਤ ਹੈ, ਸੇਵਾ ਵਿਅਰਥ ਚਲੀ ਜਾਂਦੀ ਹੈ। ਇਹ ਤੁਸੀਂ ਕਹੋਗੇ ਪੱਥਰ ਦਾ ਤੇ ਸਰੀਰ ਦਾ ਇੱਥੇ ਕੀ ਗੱਲ ਹੈ? ਅੱਗੇ ਅਸੀਂ ਜਦੋਂ ਪੂਰਾ ਸ਼ਬਦ ਪੜ੍ਹਾਂਗੇ ਤਾਂ ਸਾਡੇ ਮਰੇ ਹੋਏ ਸਰੀਰ ਨੂੰ ਇੱਕ ਪੱਥਰ ਦੀ ਨਿਆਈਂ, ਇੱਕ ਮਿੱਟੀ ਦੀ ਨਿਆਈਂ ਸਤਿਗੁਰੂ ਦੱਸ ਰਹੇ ਨੇ। ਜੋ ਪਾਥਰ ਕੀ ਪਾਈ ਪਾਏ, ਜਿਹੜੇ ਪੱਥਰ ਦੇ ਪੈਰੀਂ ਪੈਂਦੇ ਨੇ, ਮੱਥੇ ਟੇਕਦੇ ਨੇ ਮੂਰਤੀਆਂ ਬਣਾ ਕੇ, ਤਿਸ ਕੀ ਘਾਲ ਅਜ਼ਾਈ ਜਾਏ, ਉਹਦੀ ਸਾਰੀ ਮਿਹਨਤ ਜਿਹੜੀ ਆ ਅਜ਼ਾਈ ਬੇਫਜ਼ੂਲ ਚਲੀ ਜਾਂਦੀ ਹੈ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਕਿਹੜਾ ਸਦ ਬੋਲੰਤਾ? ਮਤਲਬ ਉਹ ਜਰੇ ਜਰੇ ਵਿੱਚ ਰਮਿਆ ਹੋਇਆ ਹੈ। ਅੰਤਰ ਦਿਓ ਨਾ ਜਾਣੈ ਅੰਧ, ਉਹ ਤੁਹਾਡੇ ਹਿਰਦੇ ਘਰ ਵਿੱਚ ਹੀ ਹੈ। ਜਿਹਨੂੰ ਰੱਬ ਨੂੰ ਲੱਭਦੇ ਫਿਰਦੇ ਹੋ, ਉਹ ਜੋਤ ਰੂਪ, ਕਾਨੂੰਨ ਰੂਪ, ਗਿਆਨ ਰੂਪ ਤੁਹਾਡੇ ਹਿਰਦੇ ਘਰ ਵਿੱਚ ਹੀ ਹੈ। ਭਰਮ ਕਾ ਮੋਹਿਆ ਪਾਵੈ ਫੰਦ, ਭਰਮ ਦੇ ਵਿੱਚ ਮੋਹਿਆ ਹੋਇਆ ਗਲ ਦੇ ਵਿੱਚ ਫੰਦਾ ਪਾਈ ਭੱਜਾ ਫਿਰਦਾ ਹੈ। ਨਾ ਪਾਥਰ ਬੋਲੇ ਨਾ ਕਿਛ ਦੇ, ਪੱਥਰ ਨਾ ਕੁਛ ਬੋਲਦਾ ਨਾ ਕਿਸੇ ਨੂੰ ਕੁਛ ਦੇ ਸਕਦਾ। ਫੋਕਟ ਕਰਮ ਨਿਹਫਲ ਹੈ ਸੇਵ, ਕਹਿੰਦੇ ਇਸ ਨੂੰ ਪੱਥਰ ਨੂੰ ਇਸ਼ਨਾਨ ਕਰਾਈ ਜਾਓ, ਇਹਨੂੰ ਧੂਪਾਂ ਧਖਾਈ ਜਾਓ, ਫੁੱਲ ਚੜਾਈ ਜਾਓ, ਇਹ ਸਾਰੀ ਸੇਵਾ ਬਿਨਾਂ ਸਿੱਟੇ ਤੋਂ ਹੈ, ਬਿਨਾਂ ਮਤਲਬ ਤੋਂ ਹੈ, ਵਿਅਰਥ ਹੈ। ਅੱਗੇ ਕਿਉਂਕਿ ਮੈਂ ਸ਼ਬਦ ਕਿਉਂ ਪੜ੍ਹਿਆ, ਇਹ ਤੁਲਨਾ ਦੇ ਕੇ ਪੱਥਰ ਦੀ ਪੂਜਾ ਦੀ ਮ੍ਰਿਤਕ ਸਰੀਰ ਦੇ ਨਾਲ ਉਹ ਜੋੜਦੇ ਨੇ ਕਿ ਜਿਵੇਂ ਇਹ ਹੈ ਉਵੇਂ ਇਹ ਮ੍ਰਿਤਕ ਸਰੀਰ ਹੈ। ਜੇ ਮ੍ਰਿਤਕ ਕੋ ਚੰਦਨ ਚੜਾਵੇ, ਜੇ ਮਰੇ ਹੋਏ ਸਰੀਰ ਨੂੰ ਕੋਈ ਚੰਦਨ ਚੜਾਵੇ, ਚੰਦਨ ਦੀ ਚਿਤਾ ਵਿੱਚ ਉਸ ਦਾ ਦਾਗ ਕਰ ਦੇਵੇ, ਦਾਗ ਦੇਵੇ।
ਚੰਦਨ ਚੜ੍ਹਾਵੇ ਉਸ ਤੇ ਕਹੋ ਕਵਣ ਫਲ ਪਾਵੇ। ਉਹਦੇ ਨਾਲ ਉਹ ਜਿਹੜੀ ਆਤਮਾ ਜਾਂ ਸਰੀਰ ਜਿਹੜਾ ਮਰ ਗਿਆ, ਉਹਨੂੰ ਕੀ ਮਿਲਣਾ? ਭਾਵ ਗੁਰੂ ਸਾਹਿਬ ਕਹਿ ਰਹੇ ਨੇ, ਉਸ ਨੂੰ ਕੁਝ ਨਹੀਂ ਜੇ ਮਿਲਣਾ। ਤੁਸੀਂ ਮਰਨ ਤੋਂ ਬਾਅਦ ਜਿੰਨੇ ਮਰਜ਼ੀ ਕਰਮ ਕਾਂਡ ਕਰੀ ਜਾਓ, ਮਰੀ ਹੋਈ ਸਰੀਰ ਦੀ ਜਿਹੜੀ ਆਤਮਾ ਅਲੱਗ ਹੋ ਗਈ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਤਾ ਹੀ ਨਹੀਂ। ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਇੱਕ ਜਗ੍ਹਾ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਨਾਨਕ ਹੁਕਮ ਨਾ ਜਾਪੀ ਕਿੱਥੇ ਜਾਏ ਸਮਾਏ। ਵਾਰ-ਵਾਰ ਗੁਰੂ ਨਾਨਕ ਪਾਤਸ਼ਾਹ ਕੂਕ ਕੂਕ ਕੇ ਕਹਿ ਰਹੇ ਨੇ, ਮਰਨ ਤੋਂ ਬਾਅਦ ਆਤਮਾ ਕਿੱਥੇ ਜਾਂਦੀ ਆ, ਕੋਈ ਮੈਨੂੰ ਪਤਾ ਨਹੀਂ, ਕਿਹੜੇ ਚੱਕਰਾਂ 'ਚ ਜਗਿਆਸੂਓ ਕਰਮ ਕਾਂਡ ਵਿੱਚ ਪਏ ਹੋਏ ਹੋ। ਜੇ ਮਿਰਤਕ ਕੋ ਚੰਦਨ ਚੜ੍ਹਾਵੇ, ਉਸ ਤੇ ਕਹੋ ਕਵਣ ਫਲ ਪਾਵੇ। ਜੇ ਮਿਰਤਕ ਕੋ ਬਿਸਟਾ ਮਾਹਿ ਰੁਲਾਈ, ਤੇ ਜੇ ਕੋਈ ਮੁਰਦੇ ਨੂੰ ਗੰਦ ਵਿੱਚ ਰੋਲ ਦੇਵੇ, ਤਾਂ ਮਿਰਤਕ ਕਾ ਕਿਆ ਘਟ ਜਾਈ, ਕਹਿੰਦੇ ਉਹਨੂੰ ਕੀ ਫਰਕ ਪੈਂਦਾ। ਭਾਵ ਜੀਵ ਆਤਮਾ ਜਿਹੜੀ ਨਿਕਲ ਗਈ, ਉਹ ਸਰੀਰ ਨਾਲੋਂ ਅਲੱਗ ਹੋ ਗਈ, ਕਿੱਥੇ ਗਈ, ਕੀ ਹੋਇਆ ਪਤਾ ਨਹੀਂ। ਸਰੀਰ ਨੂੰ ਬਿਲੇ ਲਾਉਣਾ ਹੈ, ਜਿਹੜਾ ਯੋਗ ਤਰੀਕਾ ਉਸ ਨਾਲ ਬਿਲੇ। ਅੱਜ ਕੱਲ੍ਹ ਇਲੈਕਟ੍ਰੀਕਲ ਵਾਲਾ ਚੱਲ ਪਿਆ, ਗੈਸ ਵਾਲਾ ਚੱਲ ਪਿਆ, ਉਹ ਪਹਿਲਾਂ ਲੱਕੜਾਂ ਤੇ ਹੁੰਦਾ ਸੀ। ਜੰਗਾਂ ਯੁੱਧਾਂ ਦੇ ਵਿੱਚ ਤਾਂ ਹੋ ਸਕਦਾ ਦਵਾ ਵੀ ਦਿੰਦੇ ਹੋਣ, ਕੀ ਕਰਨਾ ਉੱਥੇ, ਇੰਨੀਆਂ ਲੱਕੜ ਨਹੀਂ ਆ, ਪ੍ਰਬੰਧ ਨਹੀਂ ਆ, ਲੜਾਈ ਵਿੱਚ ਲਾਈਟ ਨਹੀਂ ਜਗਾ ਸਕਦੇ, ਤੇ ਉੱਥੇ ਜਿੰਨਾ ਵੀ ਪ੍ਰਬੰਧ ਨਦੀ 'ਚ ਵਹਾ ਦਿੱਤਾ। ਸੋ ਕੋਈ ਖਾਸ ਤਰੀਕੇ ਨਾਲ ਇਨਸਾਨ ਨੂੰ ਵਿਲੇ ਲਾਉਣਾ ਗੁਰਮਤਿ ਇਹਦੇ ਬਾਰੇ ਨਹੀਂ ਕਹਿੰਦੀ। ਉਹ ਕਹਿੰਦੀ ਵੀ ਯੋਗ ਤਰੀਕੇ ਨਾਲ ਵਿਲੇ ਲਾ ਦਿਓ। ਪਰ ਅੱਗੇ ਦੇਖਦੇ ਹਾਂ, ਕਹਿਤ ਕਬੀਰ ਹਉ ਕਹੂੰ ਪੁਕਾਰ। ਕਹਿੰਦਾ ਮੈਂ ਕੂਕ ਕੂਕ ਕੇ ਕਹਿ ਰਿਹਾ, ਭਗਤ ਕਬੀਰ ਜੀ ਕਹਿ ਰਹੇ, ਕਹਿਤ ਕਬੀਰ ਹਉ ਕਹੂੰ ਪੁਕਾਰ, ਸਮਝ ਦੇਖ ਸਾਕਤ ਗਵਾਰ। ਹੇ ਰੱਬ ਨਾਲੋਂ ਟੁੱਟੇ ਹੋਏ ਮਨੁੱਖ, ਹੇ ਕੁਦਰਤ ਦੇ ਨਿਯਮ ਤੋਂ ਭਟਕੇ ਹੋਏ ਮਨੁੱਖ, ਗਵਾਰ ਬੰਦਿਆ, ਤੂੰ ਸਮਝ ਕੇ ਵੇਖ। ਦੂਜੇ ਪਾਏ ਬਹੁਤ ਘਰ ਗਾਲੇ। ਇਹ ਦੂਜੇ ਰਸਤੇ ਪਿਆਂ ਬਹੁਤ ਘਰ ਉੱਜੜ ਗਏ ਨੇ ਜਿਨ੍ਹਾਂ ਨੇ, ਕਿਉਂਕਿ ਗੁਰੂ ਨਾਨਕ ਦਾ ਮਿਸ਼ਨ ਹੈ, ਪਿੱਛੇ ਮੈਂ ਲਿਖ ਕੇ ਵੀ ਤਾਂਹੀਓ ਲਾਇਆ ਕਿ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਦੂਜੇ ਪਾਏ ਬਹੁਤੇ ਘਰ ਗਾਲੇ, ਹੁਕਮ ਦਾ ਵਿਰੋਧ ਕਰਕੇ, ਹੁਕਮ ਦੇ ਵਿਰੁੱਧ ਜਾ ਕੇ ਬਹੁਤੇ ਘਰ ਗਾਲੇ।
ਰਾਮ ਭਗਤ ਹੈ ਸਦਾ ਸੁਖਾਲੇ, ਰਾਮ ਭਗਤ ਹੁਕਮ ਰਜਾਈ ਚੱਲਣ ਵਾਲੇ ਸਦਾ ਸੌਖੇ ਰਹਿੰਦੇ ਨੇ। ਸੋ ਅਸੀਂ ਗੁਰਬਾਣੀ ਦੇ ਹੋਰ ਬਹੁਤ ਸਾਰੇ ਸ਼ਬਦ ਲੈ ਸਕਦੇ ਹਾਂ, ਪਰ ਅੱਜ ਲੱਗਦਾ ਇੰਨਾ ਹੀ ਬਹੁਤ ਹੈ ਕਿ ਸਾਡੇ ਸਤਿਗੁਰੂ ਸਾਨੂੰ ਵਾਰ-ਵਾਰ ਸਮਝਾ ਰਹੇ ਨੇ ਕਿ ਇਹਨਾਂ ਕਰਮ ਕਾਂਡਾਂ ਤੋਂ ਬਚ ਜਾਓ। ਮਰਨ ਤੋਂ ਬਾਅਦ ਕੀਤੇ ਹੋਏ ਸਾਰੇ ਕਰਮ ਕਾਂਡ ਬੇਫਜ਼ੂਲ, ਬੇਮਾਇਨੇ, ਬੇਅਰਥ, ਐਵੇਂ ਧਨ, ਸਮਾਂ ਤੇ ਐਨਰਜੀ ਨੂੰ ਨਸ਼ਟ ਕਰਨ ਵਾਲੀ ਗੱਲ ਹੈ। ਕੌਣ ਕਹਿ ਰਹੇ ਨੇ? ਸਾਡੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ। ਤੇ ਫਿਰ ਜਦੋਂ ਭੱਟ ਵਹੀਆਂ ਇਹ ਲਿਖਦੀਆਂ ਕਿ ਉਹਨਾਂ ਨੇ ਸ੍ਰੀ ਹਰਕ੍ਰਿਸ਼ਨ ਜੀ ਦੇ 8ਵੇਂ ਪਾਤਸ਼ਾਹ ਦੇ ਫੁੱਲਾਂ ਨੂੰ ਹਰਿਦੁਆਰ ਪਾਇਆ, ਜੇ ਸੱਚਮੁੱਚ ਪਾਇਆ ਤੇ ਬਹੁਤ ਵੱਡਾ ਇਲਜ਼ਾਮ ਗੁਰੂ ਘਰ ਉੱਤੇ ਲੱਗਦਾ ਕਿ ਬਾਣੀ ਵਿੱਚ ਕੁਝ ਲਿਖ ਦਿੱਤਾ ਤੇ ਆਪ ਗੁਰੂ ਪਰਿਵਾਰ ਕੁਝ ਹੋਰ ਕਰਦੇ ਸਨ। ਬਹੁਤ ਵੱਡਾ ਦੋਸ਼ ਗੁਰੂ ਸਾਹਿਬਾਨ ਉੱਪਰ ਲੱਗਦਾ। ਤੇ ਜਾਂ ਫਿਰ ਸਾਨੂੰ ਇਹ ਰੱਦ ਕਰਨਾ ਪਏਗਾ ਕਿ ਭੱਟ ਵਹੀਆਂ ਵੀ ਹੋਰ ਇਤਿਹਾਸ ਵਾਂਗੂ ਹੀ ਸੰਦਿਗਧ ਨੇ, ਸ਼ੱਕੀ ਨੇ। ਹੁਣ ਮੈਂ ਇੱਥੇ ਇੱਕ ਬੇਨਤੀ ਕਰ ਦੇਵਾਂ, ਕਿਉਂਕਿ ਮੈਂ ਸਰਵੱਗ ਨਹੀਂ ਹਾਂ, ਸਭ ਕੁਝ ਨਹੀਂ ਜਾਣਦਾ। ਜਿਹੜੇ ਵੀਰ ਭੱਟ ਵਹੀਆਂ ਤੇ ਕੰਮ ਕਰਦੇ ਨੇ, ਵੀਡੀਓ ਨੂੰ ਵੱਡੇ ਵੱਡੇ ਵਿਦਵਾਨ ਲੋਕ ਵੀ ਸੁਣਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਭਈ ਜੇ ਤੁਹਾਡੇ ਕੋਲ ਕੁਝ ਗਿਆਨ ਹੈ ਤਾਂ ਕਮੈਂਟ ਬਾਕਸ ਇਸੇ ਲਈ ਹੁੰਦਾ, ਤੁਸੀਂ ਕਮੈਂਟ ਬਾਕਸ ਵਿੱਚ ਦੱਸੋ ਕਿ ਜੋ ਮੈਂ ਕਹਿ ਰਿਹਾ ਇਹ ਸਹੀ ਹੈ ਜਾਂ ਗਲਤ ਹੈ। ਜੇ ਇਹ ਸਹੀ ਹੈ ਤਾਂ ਫਿਰ ਤਾਂ ਕੋਈ ਗੱਲ ਨਹੀਂ। ਜਿੱਦਾਂ ਹੁਣ ਮੈਂ ਇਸ ਨੂੰ ਰੱਦ ਕਰ ਰਿਹਾ, ਇਹ ਸਹੀ ਹੈ, ਮਤਲਬ ਇਹ ਗਲਤ ਲਿਖਿਆ ਹੋਇਆ, ਕਹਿਣਾ ਮਤਲਬ ਜੇ ਸਹੀ ਹੈ ਤੇ ਇਹ ਗਲਤ ਲਿਖਿਆ ਹੋਇਆ, ਤਾਂ ਮੈਨੂੰ ਦੱਸੋ ਸਹੀ ਕੀ ਹੈ। ਜੋ ਮੈਂ ਬੋਲ ਰਿਹਾ ਸਹੀ ਹੈ ਵੀ ਇਹ ਤਾਂ ਮਨਮਤ ਹੈ, ਤਾਂ ਦੱਸੋ ਸਹੀ ਕੀ ਹੈ। ਤੇ ਜੇ ਇਹੀ ਸਹੀ ਹੈ ਜੋ ਲਿਖਿਆ ਹੋਇਆ, ਤਾਂ ਫਿਰ ਗੁਰਮਤਿ ਕੀ ਹੈ? ਗੁਰੂ ਗ੍ਰੰਥ ਸਾਹਿਬ ਤੇ ਪਾਸੇ ਰਹਿ ਗਿਆ ਫਿਰ। ਸੋ ਇੱਕ ਹੋਰ ਇਹ ਖਾਸ ਕਰਕੇ ਵੀਰ ਡਾਕਟਰ ਹਰਜਿੰਦਰ ਸਿੰਘ ਜੀ ਦਿਲਗੀਰ ਵਰਗੇ ਵਿਦਵਾਨ, ਜਿਨ੍ਹਾਂ ਨੇ ਭੱਟ ਵਹੀਆਂ ਤੇ ਬਹੁਤ ਕੰਮ ਕੀਤਾ, ਉਹਨਾਂ ਦੇ ਗੋਚਰੇ ਮੇਰੀ ਬੇਨਤੀ ਹੈ ਕਿ ਭਈ ਤੁਸੀਂ ਕੰਮ ਕੀਤਾ ਆ, ਮੇਰਾ ਸ਼ੰਕਾ ਨਿਵਰਤ ਕਰ ਦਿਓ ਕਿ ਇਹ ਭੱਟ ਵਹੀ ਤਾਂ ਕਹਿ ਰਹੇ ਗੁਰੂ ਸਾਹਿਬਾਨ ਦੇ ਜਿਹੜੇ ਆ ਫੁੱਲ ਉਹ ਹਰਿਦੁਆਰ ਪਾਏ ਗਏ ਸੀ, ਉਹਨਾਂ ਦੀ ਰਾਖ ਨੂੰ ਕੀਰਤਪੁਰ ਪਾਇਆ ਗਿਆ, ਕੀ ਇਹ ਸਹੀ ਹੈ? ਜੇ ਸਹੀ ਹੈ, ਕੀ ਇਹ ਗੁਰਮਤਿ ਹੈ? ਇਹ ਗੱਲ ਦੱਸ ਦਿਓ। ਸੋ ਇੱਕ ਹੋਰ ਜਿਹੜੀ ਗੱਲ ਮੈਨੂੰ ਭੱਟ ਵਹੀਆਂ ਤੇ ਸ਼ੱਕ ਪਈ, ਉਹ ਹੈ ਜਦੋਂ ਬਾਬਾ ਰਾਮ ਰਾਏ ਜੀ ਦਿੱਲੀ ਤੋਂ ਵਾਪਸ ਜਾ ਰਹੇ ਸੀ ਆਪਣੇ ਪਿਤਾ ਗੁਰੂ ਹਰ ਰਾਏ ਜੀ ਦੇ ਕੋਲ। ਬਾਬਾ ਰਾਮ ਰਾਏ ਜੀ ਦਿੱਲੀ ਤੋਂ ਵਾਪਸ ਕੀਰਤਪੁਰ ਜਾ ਰਹੇ ਸੀ ਆਪਣੇ ਪਿਤਾ ਜੀ ਨੂੰ ਮਿਲਣ, ਤੇ ਰਾਹ ਦੇ ਵਿੱਚ ਇੱਕ ਜਗ੍ਹਾ ਉਹਨਾਂ ਦਾ ਘੋੜਾ ਅਟਕ ਗਿਆ। ਘੋੜੇ ਨੂੰ ਚਾਬਕ ਮਾਰੀ ਗਈ, ਘੋੜਾ ਅੱਗੇ ਨਹੀਂ ਸੀ ਜਾ ਰਿਹਾ, ਤਾਂ ਘੋੜਾ ਛਾਲ ਮਾਰ ਕੇ ਇੱਕ ਰੋੜਾਂ ਦੀ ਭੱਠੀ ਉੱਤੇ ਚੜ੍ਹ ਗਿਆ। ਭਾਵ ਇੱਕ ਭੱਠਾ ਜਿੱਥੇ ਕੋਈ ਇੱਟਾਂ ਜਾਂ ਕੋਈ ਚੀਜ਼ ਪੱਕਦੀ ਸੀ, ਉੱਥੇ ਚੜ੍ਹ ਗਿਆ। ਘੋੜੇ ਦੇ ਚੜ੍ਹਦੇ ਸਾਰ ਭੱਠਾ ਠੰਡਾ ਠਾਰ ਹੋ ਗਿਆ। ਉਹ ਅਸੀਂ ਇੱਕ ਹੋਰ ਵੀਡੀਓ ਵਿੱਚ ਲਵਾਂਗੇ ਕਿ ਜਿਹੜੀਆਂ ਕਰਾਮਾਤਾਂ ਕੀ ਜੇ ਕਾਲਖ। ਅੱਜ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇੱਕ ਵਨ ਸਾਈਡਡ ਹੈ। ਉਹ ਕੀ ਹੈ, ਆਓ ਪੜ੍ਹੀਏ। ਗੁਰੂ ਰਾਮ ਰਾਏ, ਪਹਿਲੀ ਗੱਲ ਇਹ ਜਿਹੜੇ ਭੱਟ ਨੇ ਨਾ, ਜਿੰਨੇ ਗੁਰੂ ਪਰਿਵਾਰ ਦੇ ਬੱਚੇ ਨੇ, ਜਿੱਦਾਂ ਮਿਹਰਬਾਨ ਨੂੰ ਗੁਰੂ ਮਿਹਰਬਾਨ, ਗੁਰੂ ਪ੍ਰਿਥੀ ਚੰਦ, ਸਾਰਿਆਂ ਨੂੰ ਗੁਰੂ ਲਿਖਦੇ ਆ। ਤੇ ਇਹਨਾਂ ਨੇ ਗੁਰੂ ਰਾਮ ਰਾਏ ਬੇਟਾ ਗੁਰੂ ਹਰ ਰਾਏ ਜੀ ਮਹਿਲ ਸਤਵੇਂ ਕਾ, ਪੋਤਾ ਗੁਰਦਿੱਤਾ ਜੀ ਕਾ, ਪੜਪੋਤਾ ਗੁਰੂ ਹਰਗੋਬਿੰਦ ਜੀ ਕਾ, ਵੰਸ਼ ਗੁਰੂ ਅਰਜਨ ਜੀ ਕੀ ਸੂਰਜਵੰਸ਼ੀ, ਗੋਸਲ ਗੋਤਰ ਸੋਢੀ ਖੱਤਰੀ, ਵਾਸੀ ਕੀਰਤਪੁਰ, ਰਾਜ ਕਹਿਲੂਰ, ਸੰਮਤ 1718। 1718 ਨੂੰ, ਸੰਮਤ ਨੂੰ ਇਹ ਉੱਥੋਂ ਚੱਲ ਕੇ ਤਾਂ ਵਾਪਸ ਆ ਰਹੇ ਸੀ ਕੀਰਤਪੁਰ ਨੂੰ, ਦਿੱਲੀ ਤੋਂ ਚੱਲ ਕੇ। 1718 ਮਤਲਬ 18 ਘੱਟ ਕਰ ਦਿਓ ਤੇ 61 ਈਸਵੀ ਨੂੰ, 1661 ਈਸਵੀ ਨੂੰ ਵਾਪਸ ਆ ਰਹੇ ਸੀ। ਤੋ ਰਾਹ ਦੇ ਵਿੱਚ ਕੀ ਹੋਇਆ, ਇਹ ਜਦੋਂ ਪਹੁੰਚੇ, ਇਹ ਸਮਾਂ ਸੀਗਾ ਕ੍ਰਿਸ਼ਨਾ ਪੱਖ ਜੇਠ ਮਾਸੇ ਵਦੀ ਪੰਚਮੀ ਕੇ ਦੇਹਲੀ ਸੇ ਕੋਟ ਪਠਾਣਾ ਰੋਪੜ ਮੈਂ ਆਏ। ਅੱਗੇ ਕੀਰਤਪੁਰ ਜਾਣਾ ਸੀ, ਕੋਟ ਪਠਾਣਾ ਰੋਪੜ ਵਿੱਚ ਆਏ। ਗੁਰੂ ਰਾਮ ਰਾਏ ਜੀ ਨੇ ਘੋੜੇ ਕੀ ਲਗਾਮ ਹਿਲਾਈ, ਘੋੜਾ ਅਰੀ ਕਰ ਖਲਾ, ਗੈਲ ਦਗ ਰਹੀ ਏਕ ਰੋੜਾਂ ਕੀ ਭਾਠੀ ਤੇ ਜਾਏ ਚੜ੍ਹਾ। ਭੱਠੇ ਦੇ ਉੱਤੇ ਜਾ ਚੜ੍ਹਿਆ। ਜਲ ਰਹੀ ਭਾਠੀ ਉਸੀ ਸਮੇਂ ਠਾਂਡੀ ਸੀਤ ਹੋਏ ਗਈ।
ਇਹ ਹੈ ਭੱਟ ਵਹੀ ਤਲੌਂਦਾ ਪਰਗਣਾ ਜੀਂਦ ਖਾਤਾ ਵੰਜਰੌਂਤੇ ਕਾ। ਇੱਕ ਆਹ ਕਹਾਣੀ। ਹੁਣ ਇਹੀ ਕਹਾਣੀ ਗੁਰੂ ਗੋਬਿੰਦ ਸਿੰਘ ਦੇ ਨਾਲ। ਹੈਰਾਨਗੀ ਦੀ ਗੱਲ ਨਹੀਂ ਤੁਹਾਡੀ ਕਿ ਉਹੀ ਰਸਤਾ ਸੀ, ਉਹੀ ਭੱਠਾ ਸੀ। ਹਰ ਐਡਾ ਵੱਡਾ ਪੰਜਾਬ, ਮਤਲਬ ਘੋੜਿਆਂ ਤੇ ਜਾਂਦੇ ਸੀ, ਉਹੀ ਰਸਤਾ, ਉਹੀ ਭੱਠਾ, ਉਹੀ ਕਹਾਣੀ। ਬੜੀ ਹੈਰਾਨੀ ਹੁੰਦੀ। ਲਓ ਸੁਣੋ। ਗੁਰੂ ਗੋਬਿੰਦ ਦਾਸ ਜੀ, ਮਹਿਲ ਦਸਵਾਂ, ਬੇਟਾ ਗੁਰੂ ਤੇਗ ਬਹਾਦਰ ਜੀ ਕਾ, ਸਾਲ 1745 ਮਗਹਰ ਵਦੀ ਅਮਾਵਸ ਕੇ ਦਿਨੋਂ ਕੋਟਲਾ ਨਿਹੰਗ ਪਰਗਣਾ ਰੋਪੜ ਆਏ। गुरु जी का घोड़ा आगे जाने से रुक खला। दीवान नंद चंद ने उसे कोरड़ा दिखाया। घोड़े छलांग मारी, जल रही एक रोरा की भाठी ते जाए खला हुआ। भाठी ਠਾਂਡੀ ਸੀਤ ਹੋਏ ਗਈ। ਗੁਰੂ ਜੀ ਨੇ ਕਿਹਾ, ਭਾਈ ਸਿੱਖੋ, ਇਹ ਜਗ੍ਹਾ ਬੜੀ ਅਜ਼ਮਤ ਵਾਲੀ ਹੈ, जहाँ किसी समय वत्स ऋषि का आसन था। उसे जहाँ सतलुद्र नदी के किनारे घोर तपस्या की सी। ਅਸਾਂ ਸੇ ਪਹਿਲੇ ਇਸੀ ਅਸਥਾਨ ਤੇ ਇਹੋ ਕੌਤਕ ਖੁਰਵਦੀ ਵਾਲੇ ਮਹਾਂਪੁਰਖ ਕੇ ਗੈਲ ਹੁਆ ਥਾ। ਭੱਟ ਵਹੀ ਮੁਲਤਾਨੀ ਸਿੰਧੀ, ਖਾਤਾ ਜਲਾਨੇ ਹਜਾਵਤੋਂ ਕਾ। ਪਹਿਲੇ ਵਾਲੀ ਭੱਟ ਵਹੀ ਸੀ ਤਲੌਂਦਾ ਪਰਗਣਾ ਜੀਂਦ, ਖਾਤਾ ਵੰਜਰੌਂਤੇ ਕਾ। ਇਹ ਹੈ ਭੱਟ ਵਹੀ ਮੁਲਤਾਨੀ ਸਿੰਧੀ, ਖਾਤਾ ਜਲਾਉਨੇ ਹਜਾਵਤੋਂ ਕਾ। ਹੁਣ ਇੱਕੋ ਹੀ ਕਹਾਣੀ, ਪਾਤਰ ਬਦਲ ਦਿੱਤੇ। ਫਿਰ ਕਿਸੇ ਪੁਰਾਣੇ ਰਿਸ਼ੀ ਦੀ ਕਹਾਣੀ, ਇੰਜ ਲੱਗਦਾ ਜਿਵੇਂ ਭੱਟ, ਅੱਜ ਕੱਲ੍ਹ ਪ੍ਰੈਸ ਰਿਪੋਰਟਰ ਨਹੀਂ ਜਾਂਦੇ ਜਿੱਥੇ ਕੋਈ ਵੱਡੇ ਲੋਕ ਜਾਂਦੇ, ਨਾਲ ਜਾਂਦੇ ਆ, ਇਹ ਭੱਟ ਨਾਲ ਹੀ ਤੁਰੇ ਫਿਰਦੇ ਸੀ ਵੀ ਗੁਰੂ ਗੋਬਿੰਦ ਸਿੰਘ ਨੇ ਉੱਥੇ ਆਹ ਕਹਾਣੀ ਸੁਣਾਈ ਆ। ਇਹ ਮੈਨੂੰ ਭੱਟ ਵਹੀਆਂ ਵੀ ਪੂਰੀ ਤਰ੍ਹਾਂ ਸ਼ੱਕੀ ਲੱਗਦੀਆਂ। ਇਹ ਵੀ ਸਿੱਖੀ ਨੂੰ ਗੰਧਲਾ ਕਰਨ ਲਈ ਲਿਖੀਆਂ ਗਈਆਂ ਲੱਗਦੀਆਂ। ਉਹ ਕਰਾਮਾਤਾਂ ਵਾਲੀਆਂ ਗੱਲਾਂ, ਇਹ ਘੋੜਾ ਚੜ੍ਹਿਆ, ਭੱਠਾ ਠੰਡਾ ਹੋ ਗਿਆ।
ਮਤਲਬ ਸਾਡੇ ਜਿਹੜੀ ਉਹ ਜ਼ਹਿਰ ਕਰਾਮਾਤਾਂ ਵਾਲੀ ਹਰ ਤਰ੍ਹਾਂ ਵਾੜਨੀ ਆ। ਕਰਾਮਾਤਾਂ ਤੇ ਵੈਸੇ ਮੈਂ ਇੱਕ ਹੋਰ ਵੀਡੀਓ ਬਣਾਵਾਂਗਾ। ਇਸ ਕਿਤਾਬ ਦਾ ਨਾਮ ਹੈ ਗੁਰੂ ਕੀਆਂ ਸਾਖੀਆਂ। ਪਰ ਜਦੋਂ ਮੈਂ ਉਹ ਪੜ੍ਹ ਰਿਹਾ ਸੀ ਤਾਂ ਮੈਂ ਕੀ ਦੇਖ ਰਿਹਾ ਸੀ, ਉਹਦੇ ਵਿੱਚ ਗੁਰੂ ਸਾਹਿਬ ਦਾ ਜ਼ਿਕਰ ਨਹੀਂ ਆ। ਗੁਰੂ ਹਰਰਾਏ ਜੀ ਦਾ ਜ਼ਿਕਰ ਜਿਵੇਂ ਕਿਤੇ ਆ ਪਿਕਚਰਾਂ ਨਹੀਂ ਬਣਦੀਆਂ, ਬਜ਼ੁਰਗ ਘਰ ਦਾ ਹੁੰਦਾ, ਉਹ ਉਹਦੇ ਪੂਰੇ 3 ਘੰਟੇ ਦੀ ਫਿਲਮ ਦੇ ਵਿੱਚ ਕੋਈ 5-7 ਮਿੰਟ ਦਾ ਸੀਨ ਦਿਖਾ ਦਿੰਦੇ ਆ। ਉਹ ਬਜ਼ੁਰਗ ਹੀਰੋ ਨਹੀਂ ਹੁੰਦਾ, ਉਹ ਇੱਕ ਜਿੱਦਾਂ ਨਾ ਮਤਲਬ ਇੱਕ ਖਾਨਾ ਪੂਰਤੀ ਹੁੰਦਾ, ਹੀਰੋ ਕੋਈ ਹੋਰ ਹੁੰਦਾ। ਐਵੇਂ ਇੱਥੇ ਗੁਰੂ ਸਾਹਿਬ ਨੂੰ ਮੁੱਖ ਹੀਰੋ ਨਹੀਂ ਦਿਖਾਇਆ, ਗੁਰੂ ਹਰਰਾਏ ਜੀ ਨੂੰ ਮੁੱਖ ਹੀਰੋ ਨਹੀਂ ਦਿਖਾਇਆ, ਇੱਥੇ ਮੁੱਖ ਹੀਰੋ ਰਾਮ ਰਾਏ ਜੀ ਨੇ। ਹਰ ਕੰਮ ਦੇ ਵਿੱਚ ਰਾਮ ਰਾਏ ਜੀ ਮਹਾਨ ਹੈ। ਰਾਮ ਰਾਏ ਜੀ ਨੇ 8-9 ਵੱਡੀਆਂ ਵੱਡੀਆਂ ਕਰਾਮਾਤਾਂ ਦਿਖਾਈਆਂ। ਉਹ ਅਸੀਂ ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਅੱਜ ਦੀ ਵਿਚਾਰ ਮੇਰੀ ਸਿਰਫ ਭੱਟ ਵਹੀਆਂ ਦੇ ਉੱਤੇ ਜੋ ਮੈਨੂੰ ਸ਼ੱਕ ਪਿਆ, ਮੈਂ ਕਿਹਾ ਕਿ ਮੇਰੇ ਸਰੋਤੇ ਕਿਤੇ ਮੇਰੇ ਕਹਿਣ ਤੇ ਭੱਟ ਵਹੀਆਂ ਨੂੰ ਪੂਰਨ ਰੂਪ ਵਿੱਚ ਅਥੈਂਟੀਕੇਟਡ ਮੰਨ ਕੇ ਕੋਈ ਵਿਚਾਰ ਵਟਾਂਦਰਾ ਲੋਕਾਂ ਨਾਲ ਨਾ ਕਰਨ ਲੱਗ ਜਾਣ ਕਿ ਵੀ ਦੇਖੋ ਜੀ, ਉਹ ਪਤਾ ਲੱਗੇ ਬਾਅਦ ਵਿੱਚ ਅਗਲੇ ਇਹੋ ਜਿਹੀਆਂ ਭੱਟ ਵਹੀਆਂ ਕੱਢ ਕੇ ਲੈ ਆਉਣ ਜਿੱਥੇ ਸਿੱਖੀ ਦਾ ਸੱਤਿਆਨਾਸ਼ ਕੀਤਾ ਹੋਇਆ। ਹੁਣ ਮੈਂ ਫੈਸਲਾ ਨਹੀਂ ਕਰ ਸਕਦਾ। ਵਿਦਵਾਨ ਵੀਰ ਹਰਜਿੰਦਰ ਸਿੰਘ ਦਲਗੀਰ ਵਰਗੇ, ਡਾਕਟਰ ਹਰਜਿੰਦਰ ਸਿੰਘ ਦਲਗੀਰ ਵਰਗੇ, ਜਿਨ੍ਹਾਂ ਨੇ ਭੱਟ ਵਹੀਆਂ ਨੂੰ ਆਪਣੇ ਇਤਿਹਾਸ ਦਾ ਆਧਾਰ ਬਣਾਇਆ, ਉਹਨਾਂ ਅੱਗੇ ਬੇਨਤੀ ਹੈ ਕਿ ਆਹ ਜਿਹੜੀ ਕੁਝ ਸ਼ੰਕੇ ਮੇਰੇ ਨੇ, ਸਮਝ ਲਓ ਸਾਰੇ ਸਰੋਤਿਆਂ ਦੇ ਸ਼ੰਕੇ ਨੇ, ਇਹਨਾਂ ਨੂੰ ਦੂਰ ਕਰੋ। ਕੀ ਸਾਡੇ ਗੁਰੂ ਪਰਿਵਾਰ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਲਿਖੀ ਸੀ, ਉਸ ਦੇ ਵਿਪਰੀਤ ਜਾ ਕੇ ਕੋਈ ਕਰਮ ਕਾਂਡ ਕਰਦੇ ਸਨ? ਜੇ ਤੁਸੀਂ ਕਹਿੰਦੇ ਹਾਂ ਕਰਦੇ ਸਨ, ਫਿਰ ਭਈ ਸਿੱਖੀ ਤਾਂ ਉਦੋਂ ਹੀ ਖਤਮ ਹੋ ਗਈ ਸੀ। ਜੇ ਗੁਰੂ ਸਾਹਿਬਾਨ ਗੁਰੂ ਨਾਨਕ ਤੋਂ ਬਾਅਦ ਵਿੱਚ ਜੇ ਜੋ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਲਿਖੀ ਹੈ, ਅਗਲੇ ਆਉਣ ਵਾਲੇ ਗੁਰੂ ਉਸ ਦੇ ਵਿਪਰੀਤ ਕਰਮ ਕਰਦੇ ਸਨ, ਤਾਂ ਫਿਰ ਸਿੱਖੀ ਤਾਂ ਉਦੋਂ ਖਤਮ ਹੋ ਗਈ। ਸਿੱਖੀ ਤਾਂ ਇੱਕ ਵਿਚਾਰਧਾਰਾ ਦੀ ਹੈ ਨਾ, ਇੱਕ ਸੀਰਤ ਦੀ ਸਿੱਖੀ ਹੈ। ਅਸੀਂ ਸਿਰਫ ਸੂਰਤ ਦੀ ਸਿੱਖੀ ਤਾਂ ਰੱਖਦੇ ਹਾਂ, ਜੇ ਸੀਰਤ ਦੀ ਸਿੱਖੀ ਗੁਰੂ ਸਾਹਿਬ ਨੇ ਨਹੀਂ ਰੱਖੀ ਤਾਂ ਸਿੱਖ ਕਿੱਦਾਂ ਰੱਖਣਗੇ? ਫਿਰ ਅਸੀਂ ਸਿੱਖੀ ਦੀ ਕਿਹੜੀ ਗੱਲ ਕਰਾਂਗੇ?
ਜੇ ਸਾਡੇ ਗੁਰੂ ਸਾਹਿਬਾਨ ਗੰਗਾ 'ਚ ਅਸਥ ਪਾਉਂਦੇ ਸਨ, ਫਿਰ ਅਲੱਗ ਕੀ ਹੋਇਆ? ਜੇ ਸਾਡੇ ਗੁਰੂ ਸਾਹਿਬਾਨ ਸਰਾਧ ਕਰਦੇ ਸਨ, ਫਿਰ ਅਲੱਗ ਕੀ ਹੋਇਆ? ਤੋ ਅੱਜ ਦੀ ਵਿਚਾਰ ਮੈਂ ਇੱਥੇ ਸਮਾਪਤ ਕਰਦਾ। ਆਪਣਾ ਸ਼ੰਕਾ ਮੈਂ ਜ਼ਾਹਰ ਕਰ ਦਿੱਤਾ। ਹੁਣ ਇਹ ਵਿਦਵਾਨਾਂ ਦਾ ਕੰਮ ਹੈ ਕਿ ਉਹ ਸ਼ੰਕੇ ਨੂੰ ਦੂਰ ਕਰਨ ਤੇ ਤਾਂ ਕਿ ਸੰਗਤਾਂ ਨੂੰ ਸਹੀ ਰਸਤਾ ਮਿਲ ਸਕੇ। ਸੋ ਉਹੀ ਜੋ ਮੈਂ ਬੇਨਤੀ ਵਾਰ-ਵਾਰ ਕਰਿਆ ਕਰਦਾ, ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਉਸ ਲਈ ਮਾਫੀ ਚਾਹੁੰਦਾ। ਜੇ ਤੁਹਾਨੂੰ ਇਹ ਖੋਜ ਕਾਰਜ ਚੰਗਾ ਲੱਗਦਾ ਹੈ ਤਾਂ ਜੇਕਰ ਹਾਲੇ ਤੱਕ ਮੇਰੇ ਚੈਨਲ ਨਾਲ ਨਹੀਂ ਜੁੜੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ, ਘੰਟੀ ਦਾ ਬਟਨ ਦਬਾ ਦਿਓ ਤੇ ਕਮੈਂਟ ਜ਼ਰੂਰ ਕਰੋ। ਸਤਿ ਸ੍ਰੀ ਅਕਾਲ।